ਸਭ ਤੋਂ ਪਹਿਲਾਂ ਤਾਂ ਇਸ ਨਗਰ ਦੇ ਵਿੱਚ ਪਹੁੰਚ ਕੇ ਮੈਂ ਇੰਨਾ ਮਾਣ ਮਹਿਸੂਸ ਕੀਤਾ ਕਿ ਮੈਂ ਉਹਨੂੰ ਬਿਆਨ ਨਹੀਂ ਕਰ ਸਕਦਾ। ਜਦੋਂ ਵੀਰ ਬਲਬੀਰ ਸਿੰਘ ਜੀ ਉਹਨਾਂ ਦਾ ਜੋ ਪ੍ਰੋਜੈਕਟ ਕੌਮ ਵਾਸਤੇ, ਉਹਨਾਂ ਦਾ ਦਰਦ, ਕੌਮ ਵਾਸਤੇ ਸੇਵਾ ਜਦੋਂ ਦੇਖੀ ਆ, ਉਹਨੂੰ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ।
ਜੀ।
ਸਿਲਾਈ machine, coffee machine, printing project, ਬੱਚਿਆਂ ਨੂੰ ਕੀਰਤਨ ਸਿਖਾਉਣਾ, ਜਿਹੜੀਆਂ ਪੁਸਤਕਾਂ ਆ, ਉਹਨਾਂ ਦਾ ਐਡਾ ਵੱਡਾ ਭੰਡਾਰ ਹੈ ਇੱਥੇ ਕਿ ਮੇਰਾ ਖਿਆਲ ਹੈ ਵੀ ਇਹ ਇੱਕ ਗਿਆਨ ਦਾ ਸਾਗਰ ਹੈ। ਔਰ ਇੱਕ ਗੱਲ ਦਾ ਮੈਂ ਕੌਮ ਨੂੰ ਸੁਨੇਹਾ ਦੇਣਾ ਚਾਹੁੰਦਾ, ਬੇਨਤੀ ਕਰਨੀ ਚਾਹੁੰਦਾ ਕਿ ਅਗਰ ਅਸੀਂ ਸਾਰੇ ਬਲਬੀਰ ਸਿੰਘ ਜੀ ਬਣ ਜਾਈਏ ਨਾ, ਤਾਂ ਕੌਮ ਦੇ ਸਾਰੇ ਜਿਹੜੇ ਦੁੱਖ ਆ ਉਹ ਦੂਰ ਹੋ ਸਕਦੇ ਆ।
ਕਿਆ ਬਾਤ ਹੈ।
ਸਾਨੂੰ ਲੋੜ ਆ ਘਰ ਘਰ। ਧੰਨ ਹਨ ਉਹਨਾਂ ਦੇ ਮਾਤਾ ਪਿਤਾ, ਧੰਨ ਹਨ ਭਰਾ, ਧੰਨ ਹਨ ਜਿਹੜੇ ਉਹਨਾਂ ਦੇ ਨਾਲ ਜੁੜ ਕੇ ਇਸ ਪ੍ਰੋਜੈਕਟ ਨੂੰ, ਕੌਮ ਦੇ ਦਰਦ ਨੂੰ ਸਮਝਦੇ ਹੋਏ ਪਲ ਪਲ ਜੋ ਕਾਰਜ ਕਰ ਰਹੇ ਆ, ਉਹਨਾਂ ਅੱਗੇ ਲੱਖਾਂ ਸਿਜਦੇ ਸਾਡੇ ਹੁੰਦੇ ਆ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਜਿਹੜੀ ਹੈਗੀ ਆ ਸ਼ਕਤੀ ਇੰਨੀ ਮਿਲੇ, ਗੁਰੂ ਮਹਾਰਾਜ ਇੰਨੀ ਉਹਨਾਂ ਤੇ ਮੁਹੱਬਤ ਕਰਨ ਕਿ ਅਸੀਂ ਚਾਰੇ ਪਾਸੇ ਬਲਬੀਰ ਸਿੰਘ ਜੀ ਦੇਖੀਏ। ਤੇ ਉਹ ਦਿਨ ਦੂਰ ਨਹੀਂ ਹੋਏਗਾ ਜਿੱਦਣ ਜਿਹੜੀਆਂ ਕੌਮ ਦੀਆਂ ਜੋ ਤਕਲੀਫਾਂ ਆ, ਬੇਗਮਪੁਰਾ ਇਹੀ ਬੇਗਮਪੁਰਾ ਹੈ। ਬੇਗਮਪੁਰਾ ਗੁਰੂ ਮਹਾਰਾਜ ਦਾ ਜਿਹੜਾ ਸੰਕਲਪ ਆ ਉਹ ਇੱਦਾਂ ਹੀ ਪੂਰਾ ਹੋਣਾ ਜਿੱਥੇ ਗਮ ਨਾ ਹੋਣ। ਜਦੋਂ ਇੱਥੇ ਬੰਦਾ ਪ੍ਰਵੇਸ਼ ਕਰਦਾ ਆ, ਉਹਨੂੰ ਮਹਿਸੂਸ ਹੁੰਦਾ ਬਈ ਇਹ ਸੱਚ ਹੀ ਇੱਕ ਬੇਗਮਪੁਰੇ ਦਾ ਛੋਟਾ ਜਿਹਾ ਇੱਕ ਕਣ ਹੈ। ਮੈਂ ਓਨੇ ਵਧੀਆ ਲਫ਼ਜ਼ ਬੋਲਣ ਦਾ ਤਜਰਬਾ ਨਹੀਂ ਰੱਖਦਾ, ਬਾਕੀ ਇਹ ਜੋ ਮੈਂ ਬੋਲ ਰਿਹਾ ਹਾਂ ਉਹ ਮੇਰੀ ਆਤਮਾ ਨੇ ਜੋ ਦੇਖਿਆ ਉਹਨੂੰ ਮਤਲਬ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਲਫ਼ਜ਼ਾਂ 'ਚ ਮੈਂ ਬਲਬੀਰ ਭਾਜੀ ਦੀ ਔਰ ਉਹਨਾਂ ਦੇ ਪਰਿਵਾਰ ਦੀ ਔਰ ਉਹਨਾਂ ਦੇ ਮਾਤਾ ਪਿਤਾ ਸਹਿਯੋਗੀਆਂ ਦਾ ਜਿਹੜਾ ਹੈਗਾ ਲੱਖ ਲੱਖ ਸ਼ੁਕਰ ਕਰਦਾ ਹਾਂ। ਇਹ ਬੀਬੀਆਂ ਨਾਲ ਜੁੜੀਆਂ ਇਹਨਾਂ ਦਾ ਵੀ ਜਿਹੜਾ ਸੇਵਾ ਵਿੱਚ ਬਹੁਤ ਵੱਡਾ ਹੱਥ ਆ। ਔਰ ਸਾਰੇ ਮਿਲ ਜੁਲ ਕੇ ਜੇਕਰ ਕੱਲਾ ਕੱਲਾ ਤੇ ਦੋ ਗਿਆਰਾਂ, ਫਿਰ ਇੱਕ ਜਿਹੜਾ ਹੈਗਾ ਆ ਵੱਡੀ ਤਾਕਤ ਬਣ ਜਾਂਦੀ ਆ। ਬਾਕੀ ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਉਹਨਾਂ ਨੇ ਹੀ ਆਸ਼ੀਰਵਾਦ ਬਖਸ਼ੇ, ਬਲਬੀਰ ਸਿੰਘ ਜੀ ਭਾਜੀ ਉਹਨਾਂ ਨੂੰ ਇੱਕ ਉੱਦਮ ਸੌਂਪਿਆ ਆ ਔਰ ਇਹ ਉਹ ਦਿਨ ਦੂਰ ਨਹੀਂ ਹੋਏਗਾ ਜਿੱਦਣ ਇਹ ਬਹੁਤ ਵੱਡਾ ਕਾਫਲਾ ਘਰ ਘਰ ਪਿੰਡ ਪਿੰਡ ਦੇ ਵਿੱਚ ਬਣ ਜਾਏਗਾ। ਬਾਕੀ ਸਾਨੂੰ ਇਦੋਂ ਉੱਪਰ ਉੱਠ ਕੇ ਆਪਣੇ ਜਿਹੜੇ ਵਿਚਾਰ ਆ, ਜਿਹੜੀਆਂ ਪੁਸਤਕਾਂ ਦਾ ਭੰਡਾਰ ਪਿਆ ਆ, ਉਹ ਵਿਚਾਰ ਉੱਥੋਂ ਲੈ ਕੇ, ਗਿਆਨ ਲੈ ਕੇ ਤਾਂ ਸਾਨੂੰ ਅੱਗੇ ਚੱਲਣ ਦੀ ਲੋੜ ਆ। ਬਾਕੀ ਮੇਰੇ ਬਾਰੇ ਤਾਂ ਮੈਂ ਤਾਂ ਕੋਈ ਏਡੀ ਕੋਈ ਵੱਡੀ ਹਸਤੀ ਨਹੀਂ ਹੈ। ਗੁਰੂ ਮਹਾਰਾਜ ਨੇ ਕੁਛ ਸੇਵਾ ਕਰਵਾਈ ਆ ਕਿਤਾਬਾਂ ਦੀ, ਇੱਕ ਸੌ ਪੱਚੀ ਕਿਤਾਬਾਂ ਲਿਖੀਆਂ ਅਤੇ ਉਹਦੇ ਵਿੱਚ ਹੁਣ ਕਿਤਾਬ ਲਾਸਟ ਕੌਮ ਤਰੱਕੀ ਕਿਵੇਂ ਕਰੋ, ਇਹ ਕਿਤਾਬ ਹੈਗੀ ਆ। ਇਹ ਅਸੀਂ ਬੇਨਤੀ ਕਰਦੇ ਹਾਂ ਕਿ ਦੁਨੀਆ 'ਚ ਜਿੱਦਾਂ ਪ੍ਰੋਫੈਸਰ ਗੁਰਨਾਮ ਸਿੰਘ ਜੀ ਦੀ ਕਿਤਾਬ ਭਾਰਤੀ ਲੋਕ ਨੀਚ ਕਿਵੇਂ ਬਣੇ, ਅਸੀਂ ਉਹਦੇ ਵਿੱਚ ਹੱਲ ਦੱਸਿਆ ਵੀ ਕੌਮ ਤਰੱਕੀ ਕਿਵੇਂ ਕਰੇ, ਤਾਂ ਇਹਦੇ ਵਿੱਚ ਸਾਨੂੰ ਸਹਿਯੋਗ ਦਿਓ। ਕਿਤਾਬਾਂ ਜਿਹੜੀਆਂ ਇੰਗਲੈਂਡ ਵਿੱਚ ਅਸੀਂ ਹੁਣ ਵਰਲਡ ਵਿੱਚ ਅਸੀਂ ਕੰਟਰੈਕਟ ਕਰਕੇ ਗੁਰੂ ਘਰਾਂ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਵੀ ਗੁਰੂ ਘਰ ਸੰਪਰਕ ਕਰਕੇ ਤੇ ਉਹ ਕਿਤਾਬਾਂ ਆਪਾਂ ਘਰ ਘਰ ਪਹੁੰਚਾਈਏ। ਸਾਡਾ ਮਕਸਦ ਪੈਸੇ ਕਮਾਉਣਾ ਨਹੀਂ ਹੈ। ਮੈਂ ਵੈਲ ਸੈਟਲਡ ਹਾਂ ਔਰ ਅਠਤਾਲੀ ਸਾਲ ਹੋ ਗਿਆ ਬਾਹਰ, ਪਰਿਵਾਰ ਬੱਚੇ ਸਭ ਕੁਛ ਬਾਹਰ ਆ। ਮਾਇਆ ਦੀ ਸਾਨੂੰ ਕੋਈ ਲਾਲਚ ਨਹੀਂ ਹੈ। ਅਸੀਂ ਸੋਚਦੇ ਹਾਂ ਵੀ ਆਹ ਹੁਣ ਜਿਹੜਾ ਜੀਵਨ ਦਾ ਜਿਹੜਾ ਜੋ ਇਸ ਵੇਲੇ ਹਾਲਾਤਾਂ 'ਚ ਖੜ੍ਹੇ ਹਾਂ ਵੀ ਉਹ ਸਫਲ ਹੋ ਜਾਏ। ਗੁਰੂ ਘਰ ਦੇ ਜਦੋਂ ਦੁਆਰੇ ਜਾਈਏ ਤਾਂ ਉੱਥੇ ਇੰਨਾ ਕੁ ਹੋਵੇ ਕੋਈ ਕਹਿ ਸਕਦਾ ਹੋਵੇ ਵੀ ਗੁਰੂ ਘਰ ਦੀ ਸੇਵਾ ਵਿੱਚ ਥੋੜ੍ਹਾ ਜਿਹਾ ਹਿੱਸਾ ਪਾਇਆ। ਸੋ ਇੱਥੇ ਦਾ ਪ੍ਰੋਜੈਕਟ ਜੋ ਹੈ ਬਹੁਤ ਖੁਸ਼ੀ ਹੋਈ ਦੇਖ ਕੇ ਜੀ, ਔਰ ਦਿਨ ਰਾਤ ਆਪਾਂ ਹੋਰ ਹਾਲੇ ਇਸ ਪ੍ਰੋਜੈਕਟ ਨੂੰ ਸੁਨਹਿਰੀ ਬਣਾਉਣਾ ਅਤੇ ਜਿਹੜਾ ਸਾਡਾ ਹਿੱਸਾ ਹੈਗਾ ਅਸੀਂ ਜੋ ਸਾਡੇ ਲੈ ਕੇ ਆਓ ਅਸੀਂ ਕਰਦੇ ਰਹਿਣਾ। ਅਤੇ ਇੰਨਾ ਹੀ ਜਿਹੜਾ ਗੱਲਾਂ ਦੇ ਵਿੱਚੋਂ ਬਹੁਤ ਤੁਸੀਂ ਕੁਛ ਕੋਸ਼ਿਸ਼ ਕਰਨੀ ਆ ਕਿ ਆਪਾਂ ਰਸਤਾ ਕੱਢਣਾ ਹੈ, ਗੁਰੂ ਮਹਾਰਾਜ ਦਾ ਆਸ਼ੀਰਵਾਦ ਮੰਗਣਾ, ਅਰਦਾਸ ਕਰਨੀ ਆ। ਬਹੁਤ ਬਹੁਤ ਤੁਹਾਡੀ ਚੜ੍ਹਦੀ ਕਲਾ ਰਹੇ। ਭਾਈ ਬਲਵੀਰ ਸਿੰਘ ਜੀ, ਉਹਨਾਂ ਦੇ ਪਰਿਵਾਰ ਸਹਿਯੋਗੀਆਂ ਦੀ ਬਹੁਤ ਬਹੁਤ ਚੜ੍ਹਦੀ ਕਲਾ ਰਹੇ, ਇਹ ਸਾਡੀ ਅਰਦਾਸ ਆ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਤਿਗੁਰੂ ਨਾਨਕ ਸਾਹਿਬ ਜੀ, ਸਾਰੇ ਜਿਹੜੇ ਆ ਉਹ ਉਹਨਾਂ ਦੇ ਸਿਰ ਤੇ ਆਸ਼ੀਰਵਾਦ ਰੱਖਣ ਜਿਹੜੇ ਗੁਰੂ ਦੇ ਮਿਸ਼ਨ ਨੂੰ ਅੱਗੇ ਲੈ ਕੇ ਜਾਂਦੇ ਆ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਪਰਿਵਾਰ ਨੇ ਸੇਵਾ ਵੀ ਬਹੁਤ ਕੀਤੀ ਆ। ਸਾਰੇ ਜਣੇ ਜਿਹੜੇ ਸਾਡੇ ਸਟਾਫ ਦੇ ਮੈਂਬਰ ਆ, ਸਵੇਰੇ ਤੋਂ ਉਹ ਨਾਲ ਬੈਠੇ ਆ, ਉਹਨਾਂ ਨੇ ਆਪਣਾ ਟਾਈਮ ਕੱਢਿਆ ਔਰ ਬਹੁਤ ਬਹੁਤ ਲੰਗਰ ਪਾਣੀ ਦਾ ਵੀ ਪ੍ਰਬੰਧ ਸਾਰਾ ਕੀਤਾ, ਚਾਹ ਪਾਣੀ ਮੌਕੇ ਨੇ ਦਿੱਤਾ ਤੇ ਸਾਰਿਆਂ ਦਾ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਾਰੇ ਸਾਡੇ ਸਮਾਜ ਨੂੰ, ਸਾਡੇ ਪਰਿਵਾਰ ਨੂੰ ਲੱਖ ਲੱਖ ਧੰਨਵਾਦ ਔਰ ਬੇਨਤੀ ਆ ਕਿ ਕੌਮ ਦਾ ਬੇਗਮਪੁਰਾ ਵਸਾਉ ਵਸਾਉਣਾ ਹੈ, ਇਹਦਾ ਆਪਾਂ ਧਿਆਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।